ਲਓ ਵੀ ਮਿੱਤਰੋ, ਆਪਦੇ ਖੇਤ ਦੇ ਵਿੱਚ ਕੰਮ ਕਰਨ ਦਾ ਨਜ਼ਾਰਾ ਹੀ ਵੱਖਰਾ। ਜਿਹੜਾ ਸਵਾਦ ਇੱਥੇ ਆਉਂਦਾ ਨਾ ਕੰਮ ਕਰਨ ਦਾ, ਆਪਦੇ ਜਿੱਥੇ ਆਪਣੀ ਲੈਗੇਸੀ ਜੁੜੀ ਹੋਵੇ, ਹੈਂ। ਤੇ ਬੜੀ ਕਿਰਪਾ ਵਾਹਿਗੁਰੂ ਦੀ। ਆਪਦਾ ਜਿੰਨੀ ਲੋੜ ਆ ਓਨਾ ਕਰ ਜਾਈਦਾ, ਉਦੋਂ ਬਾਅਦ ਚੱਲ ਮੇਰਾ ਭਾਈ ਰੈਸਟ। ਤੇ ਉਹ ਬਾਹਰਲੇ ਮੁਲਕਾਂ 'ਚ ਲੋਕੀ 25-25 ਲੱਖ, 30-30 ਲੱਖ ਲਾ ਕੇ ਤੁਰੇ ਜਾਂਦੇ ਆ ਜੂਠੇ ਭਾਂਡੇ ਚੱਕਣ ਨੂੰ, ਫਲੱਸ਼ਾਂ ਨੂੰ ਸਾਫ਼ ਕਰਨ। ਕੀ ਯਾਰ, 25 ਲੱਖ ਇੱਥੇ ਲਾਇਆ ਹੋਵੇ ਨਾ, ਚੰਗਾ ਸਿਸਟਮ ਮਤਲਬ ਕਿ ਰੈਡੀ ਹੋ ਜਾਂਦਾ, ਜੇ ਇੱਥੇ ਇਨਵੈਸਟਮੈਂਟ ਕੀਤੀ ਹੋਵੇ ਤਾਂ। ਆਹ ਹੁਣ ਸਾਡੇ ਮੁਕਤਸਰ ਮੁੰਡਾ ਆਇਆ ਬਾਹਰੋਂ, ਕੈਨੇਡਾ ਤੋਂ, ਤੇ ਇੱਥੇ ਆ ਕੇ ਉਹਨੇ ਕੈਫੇ ਖੋਲ੍ਹਿਆ ਤੇ ਮੈਂ ਕਹਿੰਦਾ, "ਵੀਰ, ਬੜੀ ਗਲਤੀ ਹੋ ਗਈ ਵੱਡੀ, ਪੈਸੇ ਵੇਸਟ ਕਰਕੇ ਆਏ ਆ," ਕਹਿੰਦਾ। ਪਰ ਕਹਿੰਦਾ, "ਆਪਾਂ ਇੱਥੇ ਜਿੰਨੇ ਵੀ ਭਰਾ ਮਿਲਣਗੇ, ਆਪਾਂ ਉਹਨਾਂ ਨੂੰ ਰਾਏ ਸਹੀ ਦੇਵਾਂਗੇ।" ਅਗਲਾ ਤੇ ਕੰਨ ਫੜ ਕੇ ਕਿਤੇ ਤੋਰ ਦਿੰਦਾ ਹਨਾ, ਛੱਡ ਕੇ ਕੋਈ ਨਹੀਂ ਆਉਂਦਾ।